ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਜਿਗਰ ਦੇ ਟੋਟਿਆਂ ਨੂੰ ਧੁੱਪ ਨਿਕਲ ਗਈ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਬਲੌਗ ਦੀ, ਤੇ ਅੱਜ ਜਾਵਾਂਗੇ ਰਿਮਟ ਜਾਣ ਦੀ ਸਲਾਹ ਹੈਗੀ ਆ ਤੇ ਦੇਸ਼ ਭਗਤ, ਬਾਕੀ ਦੇਖਦੇ ਹਾਂ ਬਾਰਾਂ ਇੱਕ ਵਜੇ। ਸੂਰਜ ਦੇਵਤਾ ਨਿਕਲ ਆਏ। ਹਾਂਜੀ ਦੋਸਤੋ, ਜਨਰੇਟਰ ਚੱਲ ਰਿਹਾ ਹੈ, ਬਿਜਲੀ ਦਾ ਬੁਰਾ ਹਾਲ ਆ, ਕੱਲ ਦੀ ਭੱਜੀ ਵੀ ਆ ਗਿਆਰਾਂ ਬਾਰਾਂ ਵਜੇ। ਮਤਲਬ ਜਿਨ੍ਹਾਂ ਦੇ ਜਨਰੇਟਰ ਨਹੀਂ ਹੈਗਾ ਯਾਰ, ਜਿਵੇਂ ਸਾਡੇ ਐਸ ਸੀ ਬੀ ਸੀ ਭਾਈਚਾਰਾ ਹੋ ਗਿਆ, ਕੱਲ ਦੀ ਲਾਈਟ ਭੱਜੀ ਵੀ ਆ, ਟੈਂਕੀਆਂ ਸਾਰਿਆਂ ਦੇ ਛੋਟੀਆਂ ਰਖਾਈਆਂ ਵੀਆਂ ਨੇ ਪਲਾਸਟਿਕ ਦੀਆਂ, ਉਹਨਾਂ ਨੇ ਵੀ ਡੰਗਰ ਪਸ਼ੂਆਂ ਨੂੰ ਪਾਣੀ ਪਿਲਾਉਣਾ ਯਾਰ। ਦੋ ਤਿੰਨ ਤਾਂ ਮੇਰੇ ਕੋਲ ਸਵੇਰ ਦੇ ਆ ਗਏ ਕਿ ਪਾਣੀ ਲੈਣਾ ਹੈ, ਮੈਂ ਕਿਹਾ ਭਾਈ ਉਧਰੋਂ ਲੈ ਲਓ ਪਾਈਪ ਲਾ ਕੇ। ਕਿਆ ਹੋ ਗਿਆ ਯਾਰ, ਤੁਹਾਨੂੰ ਕੱਲ ਦਾ ਫਲਟੇ ਨਹੀਂ ਯਾਰ ਪਤਾ ਲੱਗਿਆ ਬਿਜਲੀ ਦਾ ਯਾਰ, ਕਮਾਲ ਹੋ ਗਈ। ਦੱਸ ਤੁਸੀਂ ਪਸ਼ੂਆਂ ਬਾਰੇ ਤਾਂ ਸੋਚ ਲਓ, ਜੇ ਹੋਰ ਬਾਰੇ ਨਹੀਂ ਸੋਚਣਾ ਹੈਗਾ। ਹਾਂਜੀ ਦੋਸਤੋ, ਰੋਟੀ ਖਾਣ ਲੱਗੇ ਆ, ਦਸ ਵੱਜ ਕੇ ਦਸ ਮਿੰਟ ਹੋ ਗਏ। ਪਹਿਲਾਂ ਫਤਿਹਗੜ੍ਹ ਸਾਹਿਬ ਜਾਣਾ ਹੀ ਮੈਨੂੰ ਕੰਮ ਆ, ਜੇ ਰਿਮਟ ਵਾਲਿਆਂ ਦਾ ਮੈਸੇਜ ਆ ਗਿਆ ਜ਼ਰੂਰ ਜਾਵਾਂਗੇ, ਤੇ ਟੇਲਰ ਨੂੰ ਫੋਨ ਕਰਾਂਗੇ ਪਟਿਆਲੇ, ਜੇ ਉਹਨੇ ਕਹਤਾ ਕੁੜਤਾ ਪਜਾਮਾ ਬਣ ਗਿਆ ਤਾਂ ਫਿਰ ਪਟਿਆਲੇ ਨੂੰ ਚੱਲਾਂਗੇ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ। ਤੇ ਦੇਖਦੇ ਹਾਂ ਉਹ ਟੂਰਨਾਮੈਂਟ ਦਾ ਯਾਰ, ਹੁਣ ਮੀਂਹ ਬਹੁਤ ਪੈ ਗਿਆ, ਪਤਾ ਨਹੀਂ ਕੱਲ ਨੂੰ ਵਾਲੀਬਾਲ ਦਾ ਹੋਊਗਾ ਟੂਰਨਾਮੈਂਟ, ਪਤਾ ਨਹੀਂ ਨਹੀਂ। ਅੱਜ ਸ਼ਾਮ ਨੂੰ ਫੋਨ ਕਰਕੇ ਦੇਖਾਂਗੇ ਉਹ ਮੁੰਡਿਆਂ ਨੂੰ। ਬਾਕੀ ਅੱਜ ਦੇ ਬਲੌਗ ਨਾਲ ਜੁੜੇ ਰਹੋ ਤੁਸੀਂ। ਤੇ ਆ ਟਿੰਮੀ ਬੈਠੀ ਆ ਰੋਟੀ ਨੂੰ। ਹਾਂਜੀ ਦੋਸਤੋ, ਚੱਲਦੇ ਆ ਫਤਿਹਗੜ੍ਹ ਸਾਹਿਬ ਨੂੰ, ਹੁਣ ਲੇਟ ਹੋ ਗਿਆ ਯਾਰ। ਗੱਡੀ ਸਟਾਰਟ ਕਰ ਦਈਏ ਪਹਿਲਾਂ, ਧੋਣ ਵਾਲੀ ਹੋ ਗਈ ਗੱਡੀ ਵੀ ਆਪਣੀ। ਮਿਲਦੇ ਆ ਤੁਹਾਨੂੰ ਫਤਿਹਗੜ੍ਹ ਸਾਹਿਬ, ਜੁੜੇ ਰਹੋ। ਹਾਂਜੀ ਮਿੱਤਰ ਪਿਆਰਿਓ, ਸਰਹੰਦ ਇੱਥੇ ਐਲ ਆਈ ਸੀ ਵਾਲਿਆਂ ਦੇ ਕੋਈ ਉਹ ਭਰਨੀ ਸੀ ਕਿਸ਼ਤ ਜੀ, ਭਰਤੀ ਆਪਾਂ ਹੁਣ ਗੁਰਦੁਆਰਾ ਸਾਹਿਬ ਚੱਲਦੇ ਆਂ। ਉੱਥੇ ਨਾ ਥੋੜਾ ਜਿਹਾ ਭੁਲੇਖਾ ਪੈ ਗਿਆ ਸੀ। ਹੋਰ ਦੱਸੋ, ਹੁਣ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਫਿਰ ਦੇਖਦੇ ਆਂ, ਜੇ ਤਾਂ ਮੈਸੇਜ ਆ ਗਿਆ ਭਤੀਜਿਆਂ ਦਾ ਫਿਰ ਤਾਂ ਚੱਲਾਂਗੇ ਰਿਮਟ ਯੂਨੀਵਰਸਿਟੀ, ਜੇ ਨਾ ਆਇਆ ਤਾਂ ਫਿਰ ਚੱਲਾਂਗੇ ਪਟਿਆਲੇ। ਹਾਂਜੀ ਮਿੱਤਰ ਪਿਆਰਿਓ, ਫਤਿਹ। ਮੇਰਾ ਨਾਰਾਇਣਗੜ੍ਹ ਛੰਨਾ ਬਾਪੂ। ਹਾਂਜੀ ਜੀ, ਗੁਰਦੁਆਰਾ ਸਾਹਿਬ ਆ ਗਏ ਜੀ ਆਪਾਂ, ਹੁਣ ਮੱਥਾ ਟੇਕਦੇ ਆਂ, ਫਿਰ ਮਿਲਦੇ ਆਂ ਨੌਜਵਾਨਾਂ ਨੂੰ। ਹਾਂਜੀ ਗੁਰਦੁਆਰਾ ਸਾਹਿਬ ਆ ਜੀ, ਸ਼੍ਰੀ ਜੋਤੀ ਸਰੂਪ ਸਾਹਿਬ। ਮੱਥਾ ਟੇਕਿਆ ਕਰੋ ਨੌਜਵਾਨੋ ਤੇ ਕਹਿਣਾ ਮੰਨਿਆ ਕਰੋ ਮੰਮੀ ਡੈਡੀ ਦਾ ਭਾਈ। ਹਾਂਜੀ ਫਤਿਹਗੜ੍ਹ ਸਾਹਿਬ ਆ ਜੀ, ਆ ਆਪਣਾ ਭਤੀਜ ਰੌਂਗਲੇ ਵਾਲਾ ਮੱਥਾ ਟੇਕਣ ਆਇਆ ਪਿਆ ਇੱਥੇ। ਮੱਥਾ ਟੇਕ ਗਿਆ?
ਹਾਂਜੀ ਹਾਂਜੀ ਚਾਚਾ ਜੀ।
ਕੋਈ ਸੇਵਾ ਚਾਚੇ ਲੈ ਗਿਆ?
ਨਾ ਨਾ ਚਾਚਾ ਜੀ, ਵਾਹਿਗੁਰੂ ਜੀ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ।
ਠੀਕ ਠਾਕ।
ਹਾਂਜੀ ਫਤਿਹਗੜ੍ਹ ਸਾਹਿਬ ਆ ਜੀ, ਗੁਰਦੁਆਰਾ ਸਾਹਿਬ ਆ। ਮੇਰਾ ਭਤੀਜ ਕਰਨਾਲ ਤੋਂ ਆਏ ਵੇ ਨੇ ਮੱਥਾ ਟੇਕਣ।
ਕਰਨਾਲ ਤੋਂ।
ਉਹ ਠੀਕ ਆ?
ਵਧੀਆ ਜੀ, ਸਭ ਚੜ੍ਹਦੀ ਕਲਾ, ਤੁਸੀਂ ਸੁਣਾਓ?
ਤੇ ਕਿਹੜੀ ਕਲਾਸ ਆ?
ਆਪਣੀ ਮੇਰੀ ਪੜ੍ਹਾਈ ਪੂਰੀ ਹੋ ਗਈ ਜੀ।
ਠੀਕ ਆ ਠੀਕ ਆ।
ਹਾਂਜੀ, ਸਭ ਵਧੀਆ ਜੀ, ਮੈਂ ਨਾ ਚੜ੍ਹਦੀ ਕਲਾ ਜੀ।
ਹੋਰ ਘਰ ਪਰਿਵਾਰ ਠੀਕ ਆ? ਠੀਕ ਆ, ਚੜ੍ਹਦੀ ਕਲਾ ਹੀ ਚਾਹੀਦੀ। ਹਾਂਜੀ, ਮੱਥਾ ਟੇਕ ਲਿਆ ਜੀ। ਹੁਣ ਦੇਖਦੇ ਹਾਂ ਆਪਾਂ ਕਿ ਗੋਬਿੰਦਗੜ੍ਹ ਨੂੰ ਜਾਇਆ ਜਾਵੇ ਕਿ ਪਟਿਆਲੇ ਨੂੰ ਜਾਇਆ ਜਾਵੇ। ਬਾਕੀ ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਪਤਾ ਲੱਗ ਜੂਗਾ ਕਿ ਆਪਾਂ ਕਿੱਧਰ ਨੂੰ ਚੱਲੇ ਆ। ਹਾਂਜੀ ਦੋਸਤੋ, ਘਰੇ ਆ ਗਿਆ ਸੀਗਾ ਮੈਂ, ਸਮਾਨ ਕੱਢ ਲਈਏ ਗੱਡੀ ਚੋਂ, ਡਰਾਈਵਰ ਰੂਬਰ, ਤੇ ਮੋਟਰ ਤੇ ਜਾਊਂਗਾ, ਉੱਥੇ ਜਾ ਕੇ ਲਾਈਵ ਵੀ ਹੋਊਗਾ YouTube ਦੇ ਉੱਪਰ ਤੇ ਵੀਡੀਓ ਵੀ ਬਣਾਵਾਂਗੇ ਉੱਥੇ ਖੇਤਾਂ 'ਚ, ਕਿਉਂਕਿ ਪਾਣੀ ਖੜਾ ਹੈ ਖੇਤਾਂ 'ਚ। J B C ਨਾਲ ਟੋਏ ਟੂਏ ਵੀ ਮਰਵਾਏ ਨੇ ਖੇਤਾਂ 'ਚ ਤੇ ਆਲੂਆਂ 'ਚ ਵੀ। ਬਾਕੀ ਤੁਹਾਨੂੰ ਪਿਆਰ ਆ, ਜੁੜੇ ਰਹੋ। ਹਾਂਜੀ, ਟੌਮ ਬੈਠਾ, ਟੀਮੀ ਬੈਠੀ ਆ, ਤੇ ਟੀਮੀ ਖੜੀ ਆ, ਬਿਸਕੁਟਾਂ ਕੰਨੀ ਝਾਕ ਰਹੀ ਆ, ਬਹੁਤ ਉਹ ਆ। ਆਜੋ ਗਰਮਾ ਗਰਮ ਤੁਹਾਨੂੰ ਰੋਟੀ ਖਿਲਾ ਦਈਏ ਜਿਗਰ ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਜੋ ਤੁਹਾਨੂੰ ਚਟਨੀ ਨਾਲ, ਪੁਦੀਨੇ ਦੀ ਚਟਨੀ ਆ, ਬਹੁਤ ਵਧੀਆ ਬਣੀ ਵੀ, ਰੋਟੀ ਖਿਲਾ ਦਈਏ। ਬਸ ਚਾਹ ਪੀ ਕੇ ਚੱਲਦੇ ਆ ਮੋਟਰ ਤੇ, ਤੇ ਦਿਖਾਉਣੇ ਆ ਫਿਰ ਤੁਹਾਨੂੰ ਜਾ ਕੇ ਬੇਰੀਆਂ ਪੂਰੀਆਂ ਵੀ ਤੇ ਕਣਕ ਦਾ ਹਾਲ ਵੀ ਦੇਖਦੇ ਆ ਕੀ ਆ ਆਲੂਆਂ ਦਾ। ਜੁੜੇ ਰਹੋ। ਚੱਲਦੇ ਆ ਜੀ ਹੁਣ ਘਰ ਨੂੰ। ਤੋੜ ਲਏ ਆਪਾਂ ਉਹ ਧਨੀਆ ਤੇ ਮੇਥੇ। ਤੇ ਆਹ ਦੇਖੋ, ਟੀਮੀ ਪਹਿਲਾਂ ਹੀ ਰਸਤੇ 'ਚ ਬੈਠੀ ਦੀ, ਇਹਨੂੰ ਪਤਾ ਹੈ ਕਿ ਮੋਟਰ ਤੇ ਲੰਘਿਆ ਹੋਇਆ। ਚੱਲ ਪੁੱਤ, ਚੱਲ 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 ਚੱਲ। ਹਾਂਜੀ ਦੋਸਤੋ, ਖੇਤਾਂ 'ਚ ਆ ਗਏ ਆਪਾਂ। ਉਹ ਦੇਖੋ ਉੱਥੇ ਟੋਆ ਪੱਟੇ ਆਪਾਂ, ਸਾਹਮਣੇ ਤੁਹਾਨੂੰ ਮਿੱਟੀ ਦਿਖ ਜਾਣੀ ਆ, ਉਹ ਦਿਖ ਰਹੀ ਆ ਮਿੱਟੀ, ਉੱਥੇ J B C ਨਾਲ ਟੋਆ ਪਟਾਇਆ ਹੈ। ਉਹ ਆਪਣਾ ਆਲੂ ਵਾਲਾ ਖੇਤ ਆ ਯਾਰ, ਉੱਥੇ ਪੱਟੇ ਨੇ J B C ਨਾਲ ਟੋਏ, ਕਿਉਂਕਿ ਪਾਣੀ ਖੜਾ ਹੈ ਯਾਰ। ਹਜੇ ਵੀ ਕੀ ਪਤਾ ਮੌਸਮ ਦਾ, ਫੇਰ ਨਾ ਕਿਤੇ ਮੀਂਹ ਆ ਜਾਵੇ। ਮੈਂ ਤਾਂ ਕਹਿਣਾ ਨਾ ਪਵੇ ਮੀਂਹ ਯਾਰ ਹੁਣ, ਕਿਉਂਕਿ ਨੁਕਸਾਨ ਬਹੁਤ ਹੋ ਗਿਆ ਪਹਿਲਾਂ ਹੀ ਕਿਸਾਨਾਂ ਦਾ। ਹੁਣ ਪ੍ਰਮਾਤਮਾ ਕਿਰਪਾ ਕਰ, ਹੁਣ ਨਾ ਮੀਂਹ ਪਾ, ਬਥੇਰਾ ਪੈ ਗਿਆ ਮੀਂਹ। ਠੀਕ ਆ ਜੀ, ਲੱਭ ਜੂਗਾ ਤੁਹਾਨੂੰ ਸਾਰਿਆਂ ਨੂੰ। ਤੇ ਆ ਮੇਥੇ ਤੋੜ ਲਏ ਆਪਾਂ, ਮੇਥੇ ਮੰਗਾਏ ਤੀ ਘਰੇ। ਆ ਆਪਣੀ ਬੇਰੀ ਤੀਗੀ ਯਾਰ, ਹਨੇਰੀ ਨੇ ਪੱਟ ਤੀ ਤੀਗੀ ਯਾਰ, ਸੁੱਕ ਗਈ ਸਾਰੀ ਬੇਰੀ, ਬਹੁਤ ਫਲ ਆਇਆ ਪਿਆ ਤੀ ਦੋਸਤੋ। ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਤੇ ਪਾਣੀ ਖੜਾ ਏ ਕਿਤੇ ਕਿਤੇ ਹਜੇ ਕਣਕ ਦੇ ਵਿੱਚ, ਜਿਹੜੇ ਉੱਚੇ ਖੇਤ ਨੇ ਉਹਨਾਂ ਦਾ ਤਾਂ ਨਿਕਲ ਗਿਆ, ਜਿਹੜੀ ਪੱਧਰ ਜ਼ਮੀਨ ਆ ਉਹਦੇ ਵਿੱਚ ਪਾਣੀ ਖੜਾ ਹੈਗਾ ਏ ਹਜੇ। ਤੇ ਉਧਰ ਉਹਨੂੰ ਪੱਠੇ ਵੀ ਚਕਾ ਦਈਏ ਗੜਬੂ ਨੂੰ, ਪੱਠੇ ਵੱਢ ਰਹੇ ਹੈ ਬਰਸੀਨ। ਬਾਕੀ ਜੁਗ ਜੁਗ ਜੀਓ ਤੁਸੀਂ ਸਾਰੇ, ਤੁਹਾਨੂੰ ਪਿਆਰ ਆ ਬਹੁਤ ਸਾਰਾ। ਹੋਰ ਦੱਸੋ ਗੱਲਬਾਤ, ਠੀਕ ਠਾਕ ਹੋ ਜਿਗਰ ਦੇ ਟੋਟਿਓ? ਲੱਭ ਜੂਗਾ ਮੇਰੇ ਜਿਗਰ ਦੇ ਟੋਟਿਆਂ ਨੂੰ। ਤੇ ਆਹ ਤੁਹਾਡੇ ਚਾਚੇ ਨੇ ਪਿਆਜ਼ ਪਿਊਜ਼ ਲਾਏ ਵੇ ਤੀ ਖੇਤਾਂ 'ਚ, ਇਹਦੇ ਵਿੱਚੋਂ ਕਾਫੀ ਤਾਂ ਮਰ ਜਾਣੇ ਨੇ ਕਿਉਂਕਿ ਮੀਂਹ ਪਾਣੀ ਬਹੁਤ ਖੜ ਗਿਆ ਸੀ, ਉਹ ਲਸਣ ਆ। ਠੀਕ ਆ ਜੀ।
ਚੱਲਦੇ ਆ ਹੁਣ ਆਪਾਂ ਘਰ ਨੂੰ। ਰੋਟੀਆਂ ਭੁੱਲ ਆਇਆ ਯਾਰ ਮੈਂ ਘਰੇ, ਹੁਣ ਘਰ ਤੋਂ ਰੋਟੀਆਂ ਲੈ ਕੇ ਆਉਣਾ। ਆ ਡੌਗੀ ਫਿਰਦੇ ਨੇ ਚਾਰ ਪੰਜ, ਇਹਨਾਂ ਨੂੰ ਰੋਟੀਆਂ ਪਾ ਦਿੰਦੇ ਆ। ਤੇ ਉੱਧਰ ਗੜਬੂ ਪੱਠੇ ਵੱਢ ਰਿਹਾ ਏ, ਬਰਸੀਨ 'ਚ ਪਾਣੀ ਖੜਾ ਏ, ਖੜ ਕੇ ਉਹ ਵਿਚਾਰਾ ਵੱਢਣ ਲੱਗਿਆ ਪਿਆ ਏ, ਕਿਉਂਕਿ ਦਾਤ ਚੱਲਣਾ ਨਹੀਂ ਹੈਗਾ, ਗਿਰ ਗਏ ਇੱਕ ਪਾਸੇ ਨੂੰ। ਤੇ ਜਮੀ 'ਚ ਵੀ ਪਾਣੀ ਖੜਾ ਏ ਉੱਧਰ, ਜਿੱਥੇ J B C ਨਾਲ ਟੋਆ ਪਟਾਇਆ ਆਪਾਂ। ਤੇ ਚੱਲਦੇ ਆ ਘਰ ਨੂੰ। ਆ ਰਹੇ ਡੌਗੀ, ਇਹਨਾਂ ਨੂੰ ਰੋਟੀ ਪਾਉਣੇ ਆ ਲਿਆ ਕੇ। ਤੇ ਗੜਬੂ ਪੱਠੇ ਵੱਢ ਰਹੇ ਹੈ। ਸਕੂਟਰੀ ਗਈ ਵੀ ਤੀ, ਹੁਣ ਸਕੂਟਰੀ ਚੱਕ ਲਿਆਉਣੇ ਆ, ਨਾਲੇ ਰੋਟੀਆਂ ਪਾ ਜਾਂਦਾ ਇਹਨਾਂ ਨੂੰ ਤੇ ਨਾਲੇ ਦੁਕਾਨ ਤੇ ਜਾ ਕੇ ਆਉਣਾ ਹੈਗਾ। ਚਲੋ ਠੀਕ ਆ ਮੇਰੇ ਪਿਆਰੇ ਦੋਸਤੋ, ਭਤੀਜ ਭਤੀਜੀ, ਮਿੱਤਰ ਪਿਆਰਿਓ, ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਆ। ਜਿੰਨਾ ਕੁ ਵੀ ਬਣ ਗਿਆ ਦੇਖ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹਨੇ ਨਾ ਕਰਿਆ ਹੋਇਆ, ਤੇ ਇਹਨੂੰ ਸ਼ੇਅਰ ਕਰ ਦਿਆ ਕਰੋ ਗਾਹਾਂ ਯਾਰ ਆਪਣੇ ਬਲੌਗ ਨੂੰ ਜਿਹੜਾ ਵੀ ਆਪਾਂ ਪਾਉਣੇ ਹੁੰਦੇ ਆ। ਬਾਕੀ ਜੁਗ ਜੁਗ ਜੀਓ, ਪ੍ਰਮਾਤਮਾ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰੇ। ਸਤਿ ਸ੍ਰੀ ਅਕਾਲ ਜੀ।